ਦੇਸ ਦੀ ਜਿੰਦੜੀ ਏ ਬੜੀ ਔਖੀ, ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਅੱਜ ਸਾਡੇ ਦੇਸ਼ ਦੇ ਸੇਵਾਦਾਰ ਸਰਦਾਰ ਸੂਬੇਦਾਰ ਮੇਜਰ ਸੁਖਵਿੰਦਰ ਸਿੰਘ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਕਿ ਦਸ਼ਮੇਸ਼ ਅਕੈਡਮੀ ਓਪਨ ਕੀਤੀ ਹੈ ਤਾਂ ਕਿ ਜਿਹੜਾ ਬੱਚਿਆਂ ਦਾ ਭਵਿੱਖ ਹੈ ਉਹ ਉਜਵਲ ਬਣਾ ਸਕਣ, ਜਿੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਪੇਪਰ ਦੀ ਤਿਆਰੀ ਕਰਵਾਈ ਜਾਂਦੀ ਹੈ, ਚਾਹੇ ਉਹ ਪਟਵਾਰੀ ਦਾ, ਪੁਲਿਸ ਦਾ, ਫੌਜ ਦਾ। ਹਾਂਜੀ, ਇਹ ਅਕੈਡਮੀ ਕਿਤੇ ਫਿਰੋਜ਼ਪੁਰ, ਲੁਧਿਆਣੇ, ਪਟਿਆਲੇ, ਚੰਡੀਗੜ੍ਹ ਕਿਤੇ ਨਹੀਂ ਹੈਗੀ। ਇਹ ਸਗੋਂ ਆਪਣੇ ਸ਼ਹਿਰ ਸੁਨਾਮ ਦੇ ਵਿੱਚ ਓਪਨ ਹੋਈ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਬਹੁਤ ਸੁਣਿਆ ਤੁਹਾਡੇ ਬਾਰੇ ਕਿ ਤੁਸੀਂ ਬੱਚਿਆਂ ਦੀ ਜਿਹੜੀ ਉਜਵਲ ਭਵਿੱਖ ਲਈ ਆਪਣਾ ਯੋਗਦਾਨ ਪਾ ਰਹੇ ਹੋ। ਸੋ ਥੋੜਾ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਡਮ, ਅਸੀਂ ਨਾ ਇਹ ਅਕੈਡਮੀ ਇਸ ਲਈ ਖੋਲੀ ਹੈ, ਦਸ਼ਮੇਸ਼ ਅਕੈਡਮੀ, ਆਈਟੀਆਈ ਚੌਂਕ ਸੁਨਾਮ। ਅਸੀਂ ਬੱਚਿਆਂ ਨੂੰ ਅਲੱਗ-ਅਲੱਗ ਟੀਚਰ, ਵਧੀਆ ਟੀਚਰ ਲੈ ਕੇ ਆਏ ਆ, ਜਿਹਦੇ ਵਿੱਚ ਪੰਜਾਬ ਪੁਲਿਸ ਜਿਹਨੇ ਭਰਤੀ ਹੋਣਾ ਹੋਵੇ, ਫੌਜ ਦੇ ਵਿੱਚ ਭਰਤੀ ਹੋਣਾ ਹੋਵੇ, ਪਟਵਾਰੀ ਲੱਗਣਾ ਹੋਵੇ। ਅਸੀਂ ਇਸ ਲਈ ਲੈ ਕੇ ਆਏ ਆ ਕਿਉਂਕਿ ਬੱਚਿਆਂ ਨੂੰ ਬਠਿੰਡੇ, ਪਟਿਆਲੇ ਜਾਣਾ ਪੈਂਦਾ ਸੀ, ਉਹਨਾਂ ਦੇ ਅਲੱਗ-ਅਲੱਗ ਖਰਚੇ ਹੁੰਦੇ ਸਨ। ਅਸੀਂ ਉਨੇ ਇੱਕ ਥੋੜੇ ਜਿਹੇ ਖਰਚੇ ਦੇ ਵਿੱਚ ਅਸੀਂ ਸੋਚਦੇ ਹਾਂ ਵੀ ਇਹਨਾਂ ਨੂੰ ਪਰਮਾਤਮਾ ਇਹਨਾਂ ਦੇ ਵਾਹਿਗੁਰੂ ਕਰੇ, ਇਹਨਾਂ ਦੇ ਵਰਦੀ ਪਾਵੇ। ਸਾਡਾ ਇੱਕ ਗਰੰਟੀ ਨਾਲ ਮੈਂ ਤਿਆਰੀ ਕਰਾਉਣ ਲਈ ਤਿਆਰ ਆ। ਰੀਜਨਿੰਗ, ਮੈਥ, ਕਰੰਟ ਅਫੇਅਰ, ਜਿੰਨੇ ਵੀ ਸਬਜੈਕਟ ਨੇ, ਛੇ ਸਬਜੈਕਟ ਨੇ ਸਾਡੇ, ਛੇ ਤੇ ਛੇ ਡੇਲੀ ਅਸੀਂ ਪੜ੍ਹਾਉਣੇ ਆ।
ਹਾਂਜੀ, ਇਹਦੇ ਲਈ ਤੁਹਾਨੂੰ ਆਉਣਾ ਪੈਣਾ ਹੈ ਸੁਨਾਮ ਪਟਿਆਲਾ ਰੋਡ, ਸਾਹਮਣੇ ਆਈਟੀਆਈ ਚੌਂਕ, ਦਸ਼ਮੇਸ਼ ਅਕੈਡਮੀ। ਬਾਕੀ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਜੀ, ਤੁਸੀਂ ਕਾਲ ਜਾਂ ਮੈਸੇਜ ਕਰਕੇ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਹੋ।